ਲੱਖ ਸਾਡੇ ਚ ਮਤਭੇਦ ਹੋਣ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਸਲੇ ਤੇ ਹਰ ਸਿੱਖ ਇਕਜੁੱਟ ਹੈ।
ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੇ ਉੱਤੇ ਜਿਹੜਾ ਏਜੰਸੀਆਂ ਸਾਨੂੰ ਖਦੇੜਨਾ ਚਾਹੁੰਦੀਆਂ ਸੀ ਜਾਂ ਸਾਨੂੰ ਇਸ ਤੋਂ ਲਾਂਭੇ ਕਰਨਾ ਚਾਹੁੰਦੀਆਂ ਜੀ ਜਾਂ ਇਨਸਾਫ ਤੋਂ ਮੁੱਕਰ ਰਹੀਆਂ ਸੀਗੀਆਂ ਸਰਕਾਰਾਂ, ਉਸ ਇਸ ਮਸਲੇ ਦੇ ਉੱਤੇ ਅੱਜ ਸਾਰੀ ਕੌਮ ਇਕਮਤ ਆ।
Bargadi 'ਚ ਦੋ ਹਜ਼ਾਰ ਪੰਦਰਾਂ 'ਚ ਹੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਮੁੜ ਸੁਲਝ ਗਿਆ। ਮੁਤਵਾਜ਼ੀ ਜਥੇਦਾਰ ਭਾਈ Dhian Singh Mand Bargadi 'ਚ ਧਰਨੇ ਤੇ ਬੈਠੇ ਹੋਏ ਨੇ, ਜਿਸ ਨੂੰ ਸਿੱਖ ਜਥੇਬੰਦੀਆਂ ਦੀ ਹਮਾਇਤ ਮਿਲਣ ਲੱਗੀ ਹੈ। ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ Bargadi ਮੋਰਚੇ ਵਾਲੀ ਥਾਂ ਤੇ ਪੁੱਜੇ। ਉਹਨਾਂ ਧਰਨੇ ਤੇ ਬੈਠੇ ਮੁਤਵਾਜ਼ੀ Jathedar Dhyan Singh Mand ਵੱਲੋਂ ਚੁੱਕੇ ਕਦਮ ਦੀ ਹਮਾਇਤ ਦਾ ਐਲਾਨ ਕੀਤਾ। ਉਹਨਾਂ ਸੰਘਰਸ਼ ਨਾਲ ਜੁੜੇ ਮੁੱਦਿਆਂ ਨੂੰ ਕੌਮੀ ਮਸਲਾ ਕਰਾਰ ਦਿੰਦਿਆਂ ਇਕਜੁੱਟਤਾ ਨਾਲ ਅੰਦੋਲਨ ਕਰਨ ਦੀ ਅਪੀਲ ਕੀਤੀ।
ਮੈਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਸਮੇਂ ਦੀ ਸਰਕਾਰ ਨੂੰ, ਭਾਵੇਂ ਕੇਂਦਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਮੈਂ ਇੱਕੋ ਹੀ ਗੱਲ ਕਹਿਣੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਸਾਰੀ ਕੌਮ ਇਕਜੁੱਟ ਹੈ ਔਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ ਉਸ ਲਈ ਹਰ ਸਿੱਖ ਦਾ ਹਿਰਦਾ ਦੁਖੀ ਹੈ। ਸਰਕਾਰ ਤੁਰੰਤ ਤੋਂ ਤੁਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਨਸ਼ਰ ਕਰੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਪੂਰਾ ਇਨਸਾਫ ਦੇਵੇ। ਔਰ ਜਥੇਦਾਰ ਮੰਡ ਸਾਹਿਬ ਨੇ ਜੋ ਇਹ ਸੰਘਰਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਲਈ ਆਰੰਭ ਕੀਤਾ, ਲੱਖ ਸਾਡੇ ਚ ਮਤਭੇਦ ਹੋਣ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਸਲੇ ਤੇ ਹਰ ਸਿੱਖ ਇਕਜੁੱਟ ਹੈ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਗਿਆਨੀ ਹਰਨਾਮ ਸਿੰਘ ਖਾਲਸਾ ਨੇ ਸਿੱਧੇ ਸਿੱਧੇ ਕੈਪਟਨ ਸਰਕਾਰ ਨੂੰ ਮਸਲੇ ਦੇ ਹੱਲ ਲਈ ਕਦਮ ਚੁੱਕਣ ਦੀ ਅਪੀਲ ਕੀਤੀ। ਉਹਨਾਂ ਚੇਤਾਵਨੀ ਵੀ ਦਿੱਤੀ ਕਿ ਕਿਧਰੇ ਅਜਿਹਾ ਨਾ ਹੋਵੇ ਕਿ ਗੱਲ ਸਰਕਾਰ ਦੇ ਵੱਸ ਵਿੱਚ ਹੀ ਨਾ ਰਹੇ।
ਪਹਿਲਾਂ ਸਰਕਾਰ ਸੀ ਅਕਾਲੀ ਦਲ ਦੀ, ਉਦੋਂ ਵੀ ਇਹ ਸੰਗਤਾਂ ਦੀ ਮੰਗ ਸੀ ਕਿ ਜਿਹੜੀ ਜਾਂਚ ਹੈ ਪੰਜਾਬ ਦੀ ਪੁਲਿਸ ਕੋਲੋਂ ਜਾਂ ਅਫਸਰਾਂ ਕੋਲੋਂ ਜਾਂਚ ਕਰਾਉਣ ਤੋਂ ਅਸੀਂ ਸੰਤੁਸ਼ਟ ਨਹੀਂ। ਸੰਗਤਾਂ ਨੇ ਆਵਾਜ਼ ਉਠਾਈ ਵੀ ਇਹ ਜਾਂਚ ਸੀਬੀਆਈ ਨੂੰ ਦੇ ਦਿਓ। ਅਸੀਂ ਵੱਡੀ ਪੱਧਰ ਤੇ ਇਹ ਆਪਣੇ ਵੱਲੋਂ ਬਿਆਨ ਵੀ ਲਾਏ, ਸਮੇਂ ਦੀ ਸਰਕਾਰ ਨੂੰ ਵੀ ਮਜਬੂਰ ਕੀਤਾ। ਉਹਨਾਂ ਨੇ ਬਿਨਾਂ ਦੇਰੀ ਤੋਂ ਇਹ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ, ਲੇਕਿਨ ਤਿੰਨਾਂ ਸਾਲਾਂ 'ਚ ਅਜੇ ਤੱਕ ਸੀਬੀਆਈ ਨੇ ਵੀ ਸਾਨੂੰ ਕੁਝ ਨਹੀਂ ਦਿੱਤਾ।
ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਉਹ ਇੱਥੇ ਆਏ, ਭਾਈ ਜਸਵੀਰ ਸਿੰਘ ਰੋਡੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਉਹ ਆਏ ਤੇ ਮੁਸਲਮਾਨ ਭਾਈਚਾਰਾ ਉਹ ਇੱਥੇ ਆਇਆ। ਉਹਨਾਂ ਨੇ ਵੀ ਨਵਾਬ ਮਲੇਰਕੋਟਲੇ ਦਾ ਜਿਵੇਂ ਉਹਨਾਂ ਨੇ ਨਾਅਰਾ ਮਾਰਿਆ ਸੀ ਹਾ ਦਾ, ਉਹ ਵੀ ਹਾ ਦਾ ਨਾਅਰਾ ਮਾਰ ਕੇ ਗਏ ਨੇ। ਤੇ ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਨੂੰ ਪੂਰੀ ਆਸ ਆ, ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੇ ਉੱਤੇ ਜਿਹੜਾ ਏਜੰਸੀਆਂ ਸਾਨੂੰ ਖਦੇੜਨਾ ਚਾਹੁੰਦੀਆਂ ਸੀ ਜਾਂ ਸਾਨੂੰ ਇਸ ਤੋਂ ਲਾਂਭੇ ਕਰਨਾ ਚਾਹੁੰਦੀਆਂ ਜੀ ਜਾਂ ਇਨਸਾਫ ਤੋਂ ਮੁੱਕਰ ਰਹੀਆਂ ਸੀਗੀਆਂ ਸਰਕਾਰਾਂ, ਉਸ ਇਸ ਮਸਲੇ ਦੇ ਉੱਤੇ ਅੱਜ ਸਾਰੀ ਕੌਮ ਏਕਮਤ ਆ। ਇਹ ਵੇਖਿਆ ਜਾ ਸਕਦਾ ਹੈ, ਤੁਹਾਡੇ ਸਾਰਾ ਕੁਝ ਸਾਹਮਣੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਥੋੜ੍ਹੇ ਬਹੁਤੇ ਭੁਲੇਖੇ ਨੇ, ਕੋਈ ਗਿਲੇ ਸ਼ਿਕਵੇ ਨੇ, ਸਾਰੀਆਂ ਸੰਗਤਾਂ, ਸਾਰੇ ਸੰਤ ਮਹਾਂਪੁਰਸ਼, ਸਾਰੀਆਂ ਪਾਰਟੀਆਂ, ਭਾਵੇਂ ਕੋਈ ਕਾਂਗਰਸ ਦੇ ਵਿੱਚ ਸਿੱਖ ਵਸਦਾ ਹੈ, ਭਾਵੇਂ ਕੋਈ ਅਕਾਲੀ ਦਲ 'ਚ ਵਸਦਾ ਜਾਂ ਕਿਤੇ ਵੀ ਆ, ਉਹ ਸਾਰੇ ਇਸ ਸਟੇਜ ਦੇ ਉੱਤੇ ਇਕੱਠੇ ਹੋਣਗੇ।
ਮੁਤਵਾਜ਼ੀ ਜਥੇਦਾਰ ਭਾਈ Dhian Singh Mand ਵੱਲੋਂ ਸ਼ੁਰੂ ਕੀਤੇ ਸੰਘਰਸ਼ ਵਿੱਚ ਗਿਆਨੀ ਹਰਨਾਮ ਸਿੰਘ ਖਾਲਸਾ ਦੀ ਐਂਟਰੀ ਨੇ ਬੇਸ਼ੱਕ ਸੰਘਰਸ਼ ਨੂੰ ਬਲ ਦਿੱਤਾ, ਪਰ ਇਸ ਤੇ ਕਈ ਸਵਾਲ ਵੀ ਖੜੇ ਹੋ ਰਹੇ ਨੇ। ਮਸਲਨ ਧਰਨਾ ਲੱਗੇ ਨੂੰ ਕਈ ਦਿਨ ਹੋਣ ਦੇ ਬਾਅਦ ਹੀ ਉਹਨਾਂ ਨੂੰ Bargadi ਦੀ ਯਾਦ ਕਿਉਂ ਆਈ? Bargadi ਤੋਂ ਗੌਰਵ ਮੋਂਗਾ, D five channel Punjabi.